ਤੇ 2022 ਦੇ ਵਿੱਚ ਵੀ ਆਉਣ ਵਾਲੇ ਜਿਹੜੇ ਮੁੱਖ ਮੰਤਰੀ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਸਾਡੇ ਪ੍ਰਧਾਨ ਸਾਹਿਬ ਹੋਣਗੇ।
ਅਸੀਂ ਹਰ ਬੰਦੇ ਨੂੰ ਅਪੀਲ ਕਰਦੇ ਹਾਂ ਵੀ ਕੋਈ ਵੀ ਇਹਨਾਂ ਨੂੰ ਮੂੰਹ ਨਾ ਲਾਵੇ, ਕਿਉਂਕਿ ਇਹਨਾਂ ਦਾ ਸਿੱਧਾ ਨਾਂ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾਲ ਜੁੜਿਆ ਹੋਇਆ ਹੈ।
ਭਾਵੇਂ ਸ਼੍ਰੋਮਣੀ Akali Dal ਬੇਅਦਬੀ ਮਾਮਲਿਆਂ ਤੋਂ ਪਿੱਛਾ ਛਡਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਬੇਅਦਬੀ ਮਾਮਲੇ ਨੇ ਕਿ ਸ਼੍ਰੋਮਣੀ Akali Dal ਦਾ ਪਿੱਛਾ ਨਹੀਂ ਛੱਡ ਰਹੇ। ਸਿੱਖ ਸੰਗਤਾਂ 'ਚ Akali Dal ਖਿਲਾਫ ਗੁੱਸਾ ਤੇ ਰੋਸ ਜਿਉਂ ਦਾ ਤਿਉਂ ਬਰਕਰਾਰ ਹੈ, ਜਿਸ ਦੀ ਤਾਜ਼ਾ ਮਿਸਾਲ ਸਾਹਮਣੇ ਆਈ ਫਰੀਦਕੋਟ ਦੇ ਹਲਕਾ ਕੋਟਕਪੂਰਾ 'ਚ, ਜਿੱਥੇ Akali Dal ਦੇ ਫਰੀਦਕੋਟ ਤੋਂ ਉਮੀਦਵਾਰ gulzar singh ranike ਨਿਕਲੇ ਤਾਂ ਹਲਕੇ 'ਚ ਚੋਣ ਰੈਲੀਆਂ ਕਰਨ ਸੀ, ਪਰ ਰਾਸਤੇ ਵਿੱਚ ਉਹਨਾਂ ਨੂੰ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਅਸਲ ਵਿੱਚ ਇਸ ਮੌਕੇ gulzar singh ranike ਨਾਲ Akali Dal ਦੇ ਸਾਬਕਾ ਵਿਧਾਇਕ ਮੰਤਾਰ ਸਿੰਘ ਬਰਾੜ ਮੌਜੂਦ ਸਨ, ਜਿਨ੍ਹਾਂ ਦੇ ਵਿਰੋਧ 'ਚ ਪ੍ਰਦਰਸ਼ਨਕਾਰੀਆਂ ਵੱਲੋਂ Akali Dal ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ।
ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜੋ ਬੇਅਦਬੀ ਹੋਈ ਹੈ ਅਤੇ ਬਹਿਬਲ ਬਰਗਾੜੀ ਕਾਂਡ ਵਾਪਰਿਆ ਹੈ, ਉਹਦੇ ਵਿੱਚ ਮੰਤਾਰ ਸਿੰਘ ਦਾ ਬਰਾੜ ਦਾ ਨਾਂ ਆਉਣ ਤੇ ਅਸੀਂ ਉਹਨਾਂ ਦਾ ਨਗਰ ਨਿਵਾਸੀ ਪਿੰਡ ਕੋਟ ਸੁੱਖੇ ਦੇ ਅਸੀਂ ਬਾਈਕਾਟ ਕਰਦੇ ਹਾਂ ਔਰ ਅਸੀਂ ਹਰ ਬੰਦੇ ਨੂੰ ਅਪੀਲ ਕਰਦੇ ਹਾਂ ਵੀ ਕੋਈ ਵੀ ਇਹਨਾਂ ਨੂੰ ਮੂੰਹ ਨਾ ਲਾਵੇ, ਕਿਉਂਕਿ ਇਹਨਾਂ ਦਾ ਸਿੱਧਾ ਨਾਂ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾਲ ਜੁੜਿਆ ਹੋਇਆ ਹੈ। ਇਸ ਕਰਕੇ ਮੁਕੰਮਲ ਤੌਰ ਤੇ ਇਹਨਾਂ ਦਾ ਬਾਈਕਾਟ ਕਰਦੇ।
ਪਰ ਦੂਜੇ ਪਾਸੇ gulzar singh ranike ਪ੍ਰਦਰਸ਼ਨਕਾਰੀਆਂ ਦੀ ਪਰਵਾਹ ਨਾ ਕੀਤੇ ਬਿਨਾਂ ਲੋਕ ਸਭਾ ਚੋਣਾਂ ਤੋਂ ਵੀ ਪਾਰ ਦਾ ਬਿਆਨ ਠੋਕ ਗਏ। gulzar singh ranike ਮੁਤਾਬਕ ਅਕਾਲੀ ਭਾਜਪਾ ਗੱਠਜੋੜ ਨਾ ਸਿਰਫ ਲੋਕ ਸਭਾ ਚੋਣਾਂ ਵਿੱਚ ਜਿੱਤ ਦਰਜ ਕਰੇਗਾ, ਸਗੋਂ ਅਗਲੀ ਵਾਰ ਦੀਆਂ ਵਿਧਾਨ ਸਭਾ ਚੋਣਾਂ 'ਚ Sukhbir Badal ਹੀ ਪੰਜਾਬ ਦੇ ਅਗਲੇ ਨਵੇਂ ਮੁੱਖ ਮੰਤਰੀ ਹੋਣਗੇ।
ਅੱਜ ਤੁਸੀਂ ਦੇਖ ਰਹੇ ਹੋ ਕਿ ਕੋਟਕਪੂਰਾ ਹਲਕੇ ਸਾਹਿਬ ਮੰਤਾਰ ਸਿੰਘ ਬਰਾੜ ਸਾਹਿਬ ਦੇ ਮਿਹਨਤ ਸਦਕਾ, ਉਦਮ ਸਦਕਾ, ਇਹਨਾਂ ਦੇ ਸਾਥੀਆਂ ਦੇ ਉਦਮ ਸਦਕਾ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ, ਧੰਨਵਾਦ ਵੀ ਕਰਦਾ ਕਿ ਇਹਨਾਂ ਨੇ ਪਹਿਲੀ ਗੱਲ ਤੇ ਸਾਰੇ ਫੈਸਲਾ ਲੈ ਕੇ ਸਰਬਸੰਮਤੀ ਦੇ ਨਾਲ ਸੰਗਤਾਂ ਦੇ ਦਾਸ ਨੂੰ ਸੇਵਾ ਵਾਸਤੇ ਇੱਥੇ ਲਿਆਂਦਾ। ਔਰ ਦੂਸਰੀ ਗੱਲ ਜਿਹੜੀ ਇਹਨਾਂ ਨੇ ਅੱਜ ਪ੍ਰਬੰਧ ਸਾਰਾ ਕਰਕੇ ਮੀਟਿੰਗਾਂ ਜਿਹੜੀਆਂ ਬਹੁਤ ਵੱਡੇ ਭਰਵੇਂ ਇਕੱਠ ਜਿਹੜੇ ਤੁਸੀਂ ਦੇਖਿਆ ਰੈਲੀਆਂ ਦਾ ਰੂਪ ਬਣਦੇ ਜਾ ਰਹੇ, ਔਰ ਲੋਕਾਂ ਦੇ ਵਿੱਚ ਗੁੱਸਾ ਵੀ ਆ, ਰੋਹ ਵੀ ਆ ਵੀ 2.5 ਸਾਲ ਦੇ ਵਿੱਚ ਕਾਂਗਰਸ ਨੇ ਬਹੁਤ ਵੱਡੇ ਵਾਅਦੇ, ਬਹੁਤ ਵੱਡੇ ਲਾਰੇ ਕਿਸਾਨ ਵੀਰਾਂ ਨਾਲ ਵੀ ਔਰ ਦਲਿਤ ਭਾਈਚਾਰੇ ਨਾਲ ਵੀ, ਨੌਜਵਾਨਾਂ ਦੇ ਨਾਲ ਵੀ, ਨੌਕਰੀਆਂ ਦੀ ਗੱਲ, ਵਪਾਰੀ ਵਰਗ ਦੇ ਨਾਲ ਵੀ, ਮੁਲਾਜ਼ਮਾਂ ਨਾਲ ਵੀ ਕੀਤੀਆਂ, ਪਰ ਇੱਕ ਵੀ ਕਿਸੇ ਦੀ ਗੱਲ ਜਿਹੜੀ ਮੁਲਾਜ਼ਮਾਂ ਨੂੰ ਵੀ ਸੜਕਾਂ 'ਤੇ ਤੁਹਾਨੂੰ ਪਤਾ ਜੋ ਹਾਲਾਤ ਕੀਤੇ ਇਹਨਾਂ, ਉਹ ਹੱਕਾਂ ਦੀ ਗੱਲ ਕਰਦੇ ਕੁੱਟਿਆ। ਤੇ ਕਿਸਾਨ ਵੀਰਾਂ ਦੇ ਕਰਜ਼ਿਆਂ ਦੀ ਗੱਲ ਕਰੀਏ ਤੇ ਜਿਹੜਾ 3-4 ਹਜ਼ਾਰ ਦੱਸਦੇ ਸੀ ਮਾਫ ਕੀਤਾ, ਉਹ ਤੋਂ ਵੱਧ ਵਿਆਜ ਦਾ ਹੀ ਉੱਤੇ ਬਣ ਕੇ ਚੜ੍ਹ ਗਿਆ।
ਤੇ ਨੌਕਰੀ ਅਜੇ ਤੱਕ ਇੱਕ ਬੱਚੇ ਨੂੰ ਮਿਲੀ। ਇਸ ਕਰਕੇ ਸਾਰੀਆਂ ਗੱਲਾਂ ਨੂੰ ਮਿਲਾ ਕੇ ਦੇਖੀਏ ਤਾਂ ਲੋਕਾਂ ਦੇ ਵਿੱਚ ਬੜਾ ਗੁੱਸਾ ਰਹਾ ਵੀ ਬਾਦਲ ਸਾਹਿਬ ਨੇ ਤੇ ਕਦੀ ਅਸੀਂ ਮੰਗਦੇ ਵੀ ਨਹੀਂ ਤੇ ਬਾਦਲ ਸਾਹਿਬ ਤਾਂ ਇੰਨੀਆਂ ਸਕੀਮਾਂ ਬਣਾ ਬਣਾ ਦੇਈ ਜਾਂਦੇ ਸੀ, ਐਡਾ ਵੱਡਾ ਵਿਕਾਸ ਕਰੀ ਜਾਂਦੇ ਸੀ, ਕੋਈ ਵਾਅਦੇ ਵੀ ਨਹੀਂ ਹੁੰਦੇ। ਤੇ ਉਹ ਲੋਕ ਕਹਿੰਦੇ ਵੀ ਇਹਨਾਂ ਦਾ ਤੇ ਬਾਦਲ ਸਾਹਿਬ ਦਾ ਤੇ ਰਾਜਾ ਸਾਹਿਬ ਦਾ ਰਾਤ ਦਿਨ ਦਾ ਫਰਕ ਆ। ਇਸ ਕਰਕੇ ਲੋਕੀ ਚੱਲਦਾ ਕਰਨਾ ਚਾਹੁੰਦੇ ਨੇ। ਮੋਦੀ ਸਾਹਿਬ ਸੈਂਟਰ 'ਚ ਦੁਬਾਰਾ ਪ੍ਰਾਈਮ ਮਿਨਿਸਟਰ ਬਣਾਉਣਗੇ। ਪੰਜਾਬ ਦੀ ਸੰਗਤ ਨੇ, ਦੇਸ਼ ਦੀ ਸੰਗਤ ਨੇ ਜਿਹੜਾ ਫੈਸਲਾ ਕਰ ਚੁੱਕੇ ਨੇ ਔਰ ਬੜੀ ਵੱਡੀ ਬਹੁਮਤ ਦੇ ਨਾਲ ਬਣਨਗੇ ਦੁਬਾਰਾ, ਕਿਉਂਕਿ ਉਹਨਾਂ ਨੇ ਦੇਸ਼ ਦਾ ਸਿਰ ਵੀ ਉੱਚਾ ਕੀਤਾ, ਮਾਣ ਵੀ ਵਧਾਇਆ, ਸਤਿਕਾਰ ਵੀ ਵਧਾਇਆ ਤੇ ਵਿਕਾਸ ਵਾਸਤੇ ਵੀ ਉਹਨਾਂ ਨੇ ਇੱਥੇ ਪੂਰੀਆਂ ਵਾਹਵਾ ਸਕੀਮਾਂ ਜਿਹੜੀਆਂ ਕਿਸਾਨ ਲਈ ਜਾਂ ਦਲਿਤ ਵਰਗ ਵਾਸਤੇ ਜਾਂ ਹੋਰ ਸਾਰੇ ਲੋਕਾਂ ਲਈ ਬਣਾ ਕੇ ਉਹਨਾਂ ਨੇ ਸਾਬਤ ਕਰਤਾ ਕਿ 5 ਸਾਲਾਂ 'ਚ ਇੰਨਾ ਕੁਝ ਜੇ ਕਰ ਸਕਦੇ, 50 ਸਾਲ 'ਚ ਕਾਂਗਰਸ ਕਿੱਥੇ ਸੁੱਤੀ ਰਹੀ। ਇਸ ਕਰਕੇ ਲੋਕਾਂ 'ਚ ਰੋਹ ਕਿ ਆਉਣ ਵਾਲੀ ਜਿਹੜੀ 19 ਤਰੀਕ ਹੈ, ਉੱਦਣ ਇੱਕ ਇੱਕ ਵੋਟ ਪਾ ਕੇ ਸਾਰੇ ਘਰ ਘਰ ਲੋਕਾਂ ਨੇ ਫੈਸਲਾ ਕਰ ਲਿਆ ਕਿ ਸ਼੍ਰੋਮਣੀ Akali Dal ਬੀਜੇਪੀ ਦੀ ਸਰਕਾਰ ਸੈਂਟਰ 'ਚ ਵੀ ਆਏਗੀ ਤੇ 2022 ਦੇ ਵਿੱਚ ਵੀ ਆਉਣ ਵਾਲੇ ਜਿਹੜੇ ਮੁੱਖ ਮੰਤਰੀ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਸਾਡੇ ਪ੍ਰਧਾਨ ਸਾਹਿਬ ਹੋਣਗੇ, ਤਾਂ ਜੋ ਪੰਜਾਬ ਦੀ ਵੀ ਜਿਹੜੀ ਵਿਕਾਸ ਦੀ ਡਿਵੈਲਪਮੈਂਟ ਜਿੱਥੇ ਇਸ ਵੇਲੇ ਰੁਕੀ ਪਈ ਹੈ ਜਾਂ ਹੋਰ ਬਾਕੀ ਗੱਲਾਂ ਨੇ ਪੂਰੀਆਂ ਤੇ ਸਾਰੀਆਂ ਸਕੀਮਾਂ ਦਲਿਤ ਵਰਗ ਦੀਆਂ ਜਿਹੜੀਆਂ ਇਸ ਵੇਲੇ ਬੰਦ ਹੋਣ ਦੇ ਕਿਨਾਰੇ ਉਹ ਚਾਲੂ ਵੀ ਹੋਣਗੀਆਂ ਤੇ ਉਹਨਾਂ ਦੇ ਵਿੱਚ ਵਾਧੇ ਵੀ ਸਮੇਂ-ਸਮੇਂ ਜਿਹੜੇ ਉਹ ਕੀਤੇ ਜਾਣਗੇ। ਕਿਸਾਨ ਵੀਰਾਂ ਦੀ ਜਿਹੜੀ ਉੱਥੇ ਕਰਜ਼ੇ ਦੀ ਜਾਂ ਹੋਰ ਗੱਲਾਂ ਨੇ ਉਹ ਉੱਥੇ ਪੂਰੀਆਂ ਰੱਖੀਆਂ ਜਾਣਗੀਆਂ। ਤਾਂ ਕਰਕੇ ਲੋਕਾਂ ਨੇ ਫੈਸਲਾ ਕੀਤਾ। ਇਸ ਲਈ ਬੜਾ ਉਤਸ਼ਾਹ ਲੋਕਾਂ ਦੇ ਵਿੱਚ ਤਬਦੀਲੀ ਲਿਆਉਣ ਦੇ ਵਿੱਚ ਵੀ ਕਾਂਗਰਸ ਨੂੰ ਛੇਤੀ ਚੱਲਦਾ ਜਿਹੜਾ ਉਹ ਕਰੀਏ।
ਜ਼ਿਕਰਯੋਗ ਹੈ ਕਿ ਮੰਤਾਰ ਸਿੰਘ ਬਰਾੜ ਉਹੀ ਅਕਾਲੀ ਆਗੂ ਨੇ ਜਿਨ੍ਹਾਂ ਦਾ ਨਾਂ ਪਿਛਲੇ ਦਿਨੀ ਬੇਅਦਬੀ ਅਤੇ ਕੋਟਕਪੂਰਾ ਮਾਮਲੇ ਵਿੱਚ ਸਾਹਮਣੇ ਆਇਆ ਸੀ। ਹਾਲਾਂਕਿ ਐਸਆਈਟੀ ਵੱਲੋਂ ਮੰਤਾਰ ਸਿੰਘ ਬਰਾੜ ਨੂੰ ਗ੍ਰਿਫਤਾਰ ਕਰਨ ਦੇ ਕਿਆਸ ਜ਼ੋਰਾਂ ਤੇ ਨੇ, ਪਰ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਤਬਾਦਲੇ ਤੋਂ ਬਾਅਦ ਮਾਮਲਾ ਕੁਝ ਲਟਕਦਾ ਦਿਖਾਈ ਦੇ ਰਿਹਾ ਹੈ। ਦੂਜੇ ਪਾਸੇ ਇਸ ਦੇ ਬਾਵਜੂਦ ਵੀ ਅਕਾਲੀ ਆਗੂਆਂ ਨੂੰ ਆਏ ਦਿਨ ਲੋਕਾਂ ਦੇ ਰੋਸ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਫਰੀਦਕੋਟ ਤੋਂ ਰਵੀ ਸੰਗਰਾਹੁਰ ਦੇ ਨਾਲ ਕਰਮ ਸੰਧੂ, Punjabi lok channel.